ਜੇ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਆਪਣਾ ਟਿਕਟ ਜਿੱਤ ਜਾਂਦਾ ਹੈ ਤਾਂ ਪ੍ਰਤਾਪ ਸਿੰਘ ਬਾਜਵਾ ਸਿਆਸਤ ਛੱਡ ਦੇਣਗੇ। ਤੇ ਉੱਥੇ ਹੀ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਜਿਹੜਾ ਮਸਲਾ ਹੈ ਭਖਦਾ ਜਾ ਰਿਹਾ ਹੈ ਤੇ ਰਵਨੀਤ ਬਿੱਟੂ ਨੂੰ ਲੈ ਕੇ ਹੁਣ ਇਹ ਪ੍ਰਤਾਪ ਸਿੰਘ ਬਾਜਵਾ ਨੇ ਚੈਲੰਜ ਕੀਤਾ ਹੈ। ਤੇ ਉੱਥੇ ਹੀ ਹੁਣ ਦੱਸ ਦਈਏ ਕਿ ਭਾਜਪਾ ਦੇ ਵਿੱਚ ਜੁਆਇਨ ਹੋਣ ਤੋਂ ਬਾਅਦ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਦੇ ਲਈ ਕੰਮ ਕਰ ਰਹੇ ਹਾਂ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਸਿਆਸਤ ਛੱਡਣ ਨੂੰ ਲੈ ਕੇ ਉਹਨਾਂ ਨੇ ਹੁਣ ਜਵਾਬ ਦਿੱਤਾ ਹੈ। ਤੇ ਉਹਨਾਂ ਨੇ ਕਿਹਾ ਕਿ ਉਮਰ ਦੇ ਹਿਸਾਬ ਨਾਲ ਹੋ ਜਾਂਦਾ ਹੈ ਤੇ ਉਹ ਉਮਰ ਦੇ ਹਿਸਾਬ ਨਾਲ ਗੱਲ ਕਰ ਰਹੇ ਨੇ। ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਇਹ ਬਿਆਨ ਦੇ ਕੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਕਿ ਜਵਾਬ ਦਿੱਤਾ ਗਿਆ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸਦੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਰਵਨੀਤ ਬਿੱਟੂ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਤੇ ਉੱਥੇ ਹੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਆ ਜਿਹੜਾ ਦੇਖਣ ਨੂੰ ਮਿਲਿਆ। ਤੇ ਉੱਥੇ ਹੀ ਰਵਨੀਤ ਬਿੱਟੂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜੇ ਰਵਨੀਤ ਬਿੱਟੂ ਲੁਧਿਆਣਾ ਦੇ ਵਿੱਚ ਜਿੱਤ ਜਾਂਦੇ ਨੇ ਤਾਂ ਮੈਂ ਆਪਣੀ ਸਿਆਸਤ ਛੱਡ ਦੇਵਾਂਗਾ। ਤੇ ਹੁਣ ਇਸ ਮਸਲੇ ਨੂੰ ਲੈ ਕੇ ਕਾਫੀ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ ਤੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ ਨੂੰ ਰਵਨੀਤ ਬਿੱਟੂ ਨੇ ਜੁਆਇਨ ਕਰ ਲਿਆ ਤੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਹੁਣ ਤਿੱਖੇ ਨਿਸ਼ਾਨੇ ਰਵਨੀਤ ਬਿੱਟੂ ਤੇ ਸਾਧੇ ਜਾ ਰਹੇ ਨੇ। ਤੇ ਰਵਨੀਤ ਬਿੱਟੂ ਨੇ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਜਵਾਬ ਦਿੱਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਸਾਡੇ ਭਗਵਾਨ ਮਹਾਵੀਰ ਜੀ, ਉਹਨਾਂ ਦੀ ਉਹ ਕਿਰਪਾ ਹੈ ਸਾਰੀ। ਤੇ ਜੈਨ ਭਾਈਚਾਰਾ ਜਿਹੜਾ, ਇਹਨਾਂ ਤੋਂ ਉੱਤੇ ਕੋਈ ਦਾਨੀ ਨਹੀਂ ਹੋ ਸਕਦਾ, ਇਹਨਾਂ ਤੋਂ ਉੱਤੇ ਕੋਈ ਸਕੂਲ, ਬੱਚਿਆਂ ਦੀ ਪੜ੍ਹਾਈ, ਇਹ ਆਪਦੇ ਲਈ ਨਹੀਂ। ਹਰ ਬੰਦਾ ਜਿਹੜਾ ਹਰ ਧਰਮ 'ਚ ਕਿਹਾ ਨਾ ਵੀ ਆਪਣਾ ਦੁਸਾਂਝ ਕੱਢਣਾ, ਇਹ ਕੱਢਦੇ ਆ। ਤੇ ਹਰ ਕਾਲਜ, ਹਰ ਸਕੂਲ, ਮੈਡੀਕਲ ਜੋ ਵੀ ਸੁਵਿਧਾਵਾਂ ਦੇ ਸਕਦੇ ਆ ਕਿਤੇ, ਚਾਹੇ ਛੋਟੀ ਡਿਸਪੈਂਸਰੀ ਹੋਵੇ, ਚਾਹੇ ਹਸਪੀਟਲ ਹੋਵੇ, ਜਿਹੜੀ ਪਵਿੱਤਰ ਜਗ੍ਹਾ ਏ ਮੰਦਰ, ਉਹ ਤਾਂ ਇਹਨਾਂ ਮੈਂ ਨਹੀਂ ਸਮਝਦਾ ਕੋਈ ਇੰਨਾ ਸਾਫ਼ ਸੰਭਾਲ, ਇੰਨਾ ਕੀਮਤੀ ਕੋਈ ਜਗ੍ਹਾ ਹੋਵੇ ਜਿੱਥੇ ਮੰਦਰ ਬਿਰਾਜਮਾਨ ਨੇ। ਤੇ ਜਿਹੜੀ ਸਭ ਤੋਂ ਜ਼ਰੂਰੀ ਹੈ ਮਨੁੱਖਤਾ ਦੀ ਸੇਵਾ, ਉਹ ਇਹ ਤਾਂ ਚਾਨਣ ਮਨਾਰਾ ਨੇ। ਮੈਂ ਐਵੇਂ ਨਹੀਂ ਕਹਿੰਦਾ, ਇਹ ਇਹ ਜਿੰਨਾ ਮੈਂ ਸਮਝਦਾ ਇਹਨਾਂ ਦੇ ਇਹਨਾਂ ਦੀ ਭਾਈਚਾਰੇ ਦਾ ਜਿੰਨਾ ਧੰਨਵਾਦੀ ਹੋਈਏ, ਉੱਥੇ ਕਿਹੜਾ ਕੋਈ ਇਕੱਲੇ ਜੈਨ ਭਾਈਚਾਰੇ ਨੇ ਜਾਣਾ ਜਾਂ ਕਿਸੇ ਜੈਨੀ ਨਹੀਂ ਜਾਣਾ, ਉਹ ਤਾਂ ਸਾਰੇ ਹੀ, ਕੋਈ ਵੀ ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦਾ, ਕੋਈ ਵੀ ਉੱਥੇ ਪੜ੍ਹ ਸਕਦਾ। ਬੈਸਟ ਟੀਚਰਸ ਨੇ ਇਹਨਾਂ ਦੇ, ਬੈਸਟ ਇਹਨਾਂ ਦਾ ਸਟਾਫ ਆ। ਇਸ ਕਰਕੇ ਖੁਸ਼ੀ ਹੁੰਦੀ ਆ ਯਾਰ ਇਹਨਾਂ 'ਚ ਆ ਕੇ, ਚਾਅ ਚੜ੍ਹ ਜਾਂਦਾ ਏ ਵੀ ਇਹਨਾਂ ਲਈ ਕੁਛ ਕੀ ਕਰ ਕਰੀਏ ਇਹਨਾਂ ਲਈ। ਇਹ ਤਾਂ ਕੁਛ ਮੰਗਦੇ ਨਹੀਂ, ਸਿਰਫ ਇਹ ਅਮਨ, ਸ਼ਾਂਤੀ, ਸੇਫਟੀ ਮੰਗਦੇ ਆ, ਬਾਕੀ ਤਾਂ ਇਹ ਆਪਣੇ ਆਪ ਸਭ ਨੂੰ ਦੇਣ ਵਾਲੇ ਆ।
ਬਾਜਵਾ ਜੀ ਦਾ ਬਿਆਨ ਆਇਆ ਸੀ, ਕਹਿੰਦੇ ਵੀ ਜੇ ਅਗਰ ਬਿੱਟੂ ਜੀ ਜਿੱਤਦੇ ਤੇ
ਉਹ ਉਹ ਕਈ ਵਾਰ ਬੜੀ ਬੜੀ ਉਮਰ 'ਚ ਹੋ ਜਾਂਦਾ, ਕਿਹਾ ਜਾਂਦਾ।
ਨਹੀਂ ਨਹੀਂ, ਕੀ ਸਮਝਦੇ ਹੋ ਉਸ ਬਿਆਨ ਨੂੰ ਤੁਸੀਂ?
ਉਹ ਉਮਰ ਉਮਰ ਦਾ ਫਰਕ ਆ। ਸਾਡੇ ਭਗਵਾਨ ਮਹਾਵੀਰ ਜੀ, ਉਹਨਾਂ ਦੀ ਉਹ ਕਿਰਪਾ ਹੈ ਸਾਰੀ। ਤੇ ਜੈਨ ਭਾਈਚਾਰਾ ਜਿਹੜਾ, ਇਹਨਾਂ ਤੋਂ ਉੱਤੇ ਕੋਈ ਦਾਨੀ ਨਹੀਂ ਹੋ ਸਕਦਾ। ਇਹਨਾਂ ਤੋਂ ਉੱਤੇ ਕੋਈ ਸਕੂਲ, ਬੱਚਿਆਂ ਦੀ ਪੜ੍ਹਾਈ, ਇਹ ਆਪਦੇ ਲਈ ਨਹੀਂ। ਹਰ ਬੰਦਾ ਜਿਹੜਾ ਹਰ ਧਰਮ 'ਚ ਕਿਹਾ ਨਾ ਵੀ ਆਪਣਾ ਦੁਸਾਂਝ ਕੱਢਣਾ, ਇਹ ਕੱਢਦੇ ਆ। ਤੇ ਹਰ ਕਾਲਜ, ਹਰ ਸਕੂਲ, ਮੈਡੀਕਲ ਜੋ ਵੀ ਸੁਵਿਧਾਵਾਂ ਦੇ ਸਕਦੇ ਆ ਕਿਤੇ, ਚਾਹੇ ਛੋਟੀ ਡਿਸਪੈਂਸਰੀ ਹੋਵੇ, ਚਾਹੇ ਹਸਪੀਟਲ ਹੋਵੇ, ਜਿਹੜੀ ਪਵਿੱਤਰ ਜਗ੍ਹਾ ਏ ਮੰਦਰ, ਉਹ ਤਾਂ ਇਹਨਾਂ ਮੈਂ ਨਹੀਂ ਸਮਝਦਾ ਕੋਈ ਇੰਨਾ ਸਾਫ਼ ਸੰਭਾਲ, ਇੰਨਾ ਕੀਮਤੀ ਕੋਈ ਜਗ੍ਹਾ ਹੋਵੇ ਜਿੱਥੇ ਮੰਦਰ ਬਿਰਾਜਮਾਨ ਨੇ। ਤੇ ਜਿਹੜੀ ਸਭ ਤੋਂ ਜ਼ਰੂਰੀ ਹੈ ਮਨੁੱਖਤਾ ਦੀ ਸੇਵਾ, ਉਹ ਇਹ ਤਾਂ ਚਾਨਣ ਮਨਾਰਾ ਨੇ। ਮੈਂ ਐਵੇਂ ਨਹੀਂ ਕਹਿੰਦਾ, ਇਹ ਇਹ ਜਿੰਨਾ ਮੈਂ ਸਮਝਦਾ ਇਹਨਾਂ ਦੇ ਇਹਨਾਂ ਦੀ ਭਾਈਚਾਰੇ ਦਾ ਜਿੰਨਾ ਧੰਨਵਾਦੀ ਹੋਈਏ, ਉੱਥੇ ਕਿਹੜਾ ਕੋਈ ਇਕੱਲੇ ਜੈਨ ਭਾਈਚਾਰੇ ਨੇ ਜਾਣਾ ਜਾਂ ਕਿਸੇ ਜੈਨੀ ਨਹੀਂ ਜਾਣਾ, ਉਹ ਤਾਂ ਸਾਰੇ ਹੀ, ਕੋਈ ਵੀ ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦਾ, ਕੋਈ ਵੀ ਉੱਥੇ ਪੜ੍ਹ ਸਕਦਾ। ਬੈਸਟ ਟੀਚਰਸ ਨੇ ਇਹਨਾਂ ਦੇ, ਬੈਸਟ ਇਹਨਾਂ ਦਾ ਸਟਾਫ ਆ। ਇਸ ਕਰਕੇ ਖੁਸ਼ੀ ਹੁੰਦੀ ਆ ਯਾਰ ਇਹਨਾਂ ਚ ਆ ਕੇ, ਚਾਅ ਚੜ੍ਹ ਜਾਂਦਾ ਏ ਵੀ ਇਹਨਾਂ ਲਈ ਕੁਛ ਕੀ ਕਰ ਕਰੀਏ ਇਹਨਾਂ ਲਈ। ਇਹ ਤਾਂ ਕੁਛ ਮੰਗਦੇ ਨਹੀਂ, ਸਿਰਫ ਇਹ ਅਮਨ, ਸ਼ਾਂਤੀ, ਸੇਫਟੀ ਮੰਗਦੇ ਆ, ਬਾਕੀ।